Audio Jungle.
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਡੇ ਬਲੌਗ ਦੇ ਵਿੱਚ। ਇੱਧਰ ਮੰਮੀ ਦਾਲ ਬਣਾ ਰਹੀ ਹੈ, ਦਾਲ ਦਾਲ ਬਣਾਉਣੀ ਹੈ ਮੰਮੀ, ਸਬਜ਼ੀ ਬਣਾਉਂਦੀ ਹੈ, ਸਬਜ਼ੀ ਬਣਾ ਰਹੀ ਹੈ ਸਬਜ਼ੀ। ਮੰਮੀ ਭਾਂਡੇ ਮਾਂਜ ਜਾਂਦੀ ਇੱਧਰ। ਤੇ ਗੋਗੂ ਗੋਗੂ ਖੜਾ ਸਾਡਾ, ਹਾੜੀਆਂ ਤੋੜੀ ਜਾਂਦੇ ਨੇ ਸਾਰਾ ਦਿਨ, ਹੋ ਗਈ ਕੰਮ ਨੇ ਉਹਨੂੰ। ਚਾਚਾ ਸਾਡਾ ਖੋਆ ਕੱਢ ਰਿਹਾ ਇੱਧਰ ਅੱਜ। ਚਾਚਾ ਇੱਧਰ ਝਾਕ ਮੁੜਾ ਯਾਰ। ਹਾਂ ਕਿਉਂ ਓਏ? ਚਾਚਾ ਕਹਿੰਦਾ ਕਿਉਂ ਓਏ? ਬੰਤ ਹੋ ਰਹੀ ਇੱਧਰ, ਬੰਤ ਬੰਦਾ ਆ ਗਿਆ। ਖੋਆ ਮਾਰਾ ਜੋ ਖੋਆ। ਕਿੰਨਾ ਕੁ ਟਾਈਮ ਲੱਗ ਜੂ ਚਾਚਾ? ਘੰਟਾ ਘੰਟਾ ਲੱਗ ਜੂਗਾ, ਘੰਟਾ ਲੱਗ ਜੂਗਾ ਘੰਟਾ। ਮੋਟਰਸਾਈਕਲ ਸਟਾਰਟ ਕਰ ਲਿਆ। ਇਹ ਕਿੰਨੇ ਕਿੰਨੇ ਕੁ ਤੋੜੋਗੇ ਹੋਰ ਤੁਸੀਂ?
ਕਿੰਨੇ ਦਸ ਕਿਲੋ ਗਾਜਰ ਇਹ ਤਾਂ ਖਾਸੇ ਤੋੜਾਂਗੇ।
ਆਹਾ ਸਾਰੀਆਂ ਤੋੜੋਗੇ? ਰੋਜ਼ ਇੱਕ ਨਾ ਇੱਕ ਤੋੜ ਦਿੰਦੇ, ਕਦੇ ਕਹੀ ਤੋੜਤੀ, ਕਦੇ ਕੁਛ ਤੋੜਤਾ। ਮੋਟਰਸਾਈਕਲ ਲੈ ਕੇ ਚੱਲਿਆ ਉਹਨੂੰ ਸਵਰਾਉਣ। ਮੋਟਰਸਾਈਕਲ ਦੀ ਮੋਟਰਸਾਈਕਲ ਬਣਾ ਦਿੰਦੇ ਆਪਾਂ ਮੋਟਰਸਾਈਕਲ ਆਪਣਾ ਪੂਰਾ ਤਕੜਾ ਹੈ। ਦੇਖ ਸਕਦੇ ਹੋ ਤੁਸੀਂ, ਬਸ ਤਵਾ ਆਉਣ ਵਾਲਾ ਹੈ, ਹੋਰ ਕੁਛ ਨਹੀਂ, ਤਵਾ ਆਉਣ ਵਾਲਾ ਹੈ।
ਉਹਨਾਂ ਫੇਰ ਲੱਭੇ ਜਾਂਦੇ।
ਲਿਬੜੂਆ ਤਾਂ ਹੈਗਾ ਹੁਣ, ਸਾਧਨ ਹੈ ਤਾਂ ਲਿਬੜਨਾ ਹੀ ਹੈ। ਲਓ ਜੀ, ਦੇਖ ਸਕਦੇ ਹੋ ਤੁਸੀਂ, ਨੰਬਰ ਦਿਖਾ ਤੁਹਾਨੂੰ, ਨੰਬਰ ਚੈੱਕ ਕਰ ਲਓ। ਪਹਿਲਾਂ ਵਾਲਾ ਸਾਡਾ ਚੱਕੇ, ਇਹਨੂੰ ਨੋਟ ਕਰਕੇ ਰੱਖਣਾ ਪਊਗਾ ਇਹ ਨੰਬਰ, ਕਿਤੇ ਚੱਕਿਆ ਜਾਵੇ।
ਇਹਦਾ ਨਾ ਬਿਆਸੀ ਗਿਆਰਾਂ, ਉਹਦਾ ਵੀ ਪੈਂਹਠ ਅਠਾਰਾਂ।
ਉਹਦਾ ਪੈਂਹਠ ਅਠਾਰਾਂ ਸੀਗਾ। ਉਹ ਨੰਬਰ ਦਿਖਾਉਂਦੇ ਨਹੀਂ ਹੁੰਦੇ ਬਲੌਗ 'ਚ। ਹਾਂ, ਕਈ ਵਾਰ ਆਲਾ ਕੋਈ ਟਰੇਸ ਟਰੂਸ ਕਰਦੇ ਫੇਰ
ਕਰ ਲੈ ਫਿਰ ਭਰਾ।
ਕਰ ਲੈ ਫਿਰ ਟਰੇਸ ਨੂੰ ਦੱਸ ਕੀ ਕਰ, ਕੋਈ ਮਰਜੀ ਟਰੇਸ ਕਰ ਲੈ, ਕੋਈ ਚੱਕਰ ਨਹੀਂ ਐਡਾ। ਨਾ ਆਈ ਹੁਣ ਆਪਾਂ ਫੇਰ ਬਣਾਵਾਂਗੇ ਬਾਕੀ ਦਾ ਵਲੌਗ। ਅੱਜ ਖੋਆ ਕੱਢਾਂਗੇ, ਫਿਰ ਗਾਜਰ ਪਾਕ ਵੀ ਕੱਢਾਂਗੇ। ਚਲੋ ਓਕੇ ਜੀ, ਟਾਟਾ। ਉਹ ਜੀ ਇੱਧਰ ਜਸ਼ਨ ਹਲਵਾਈ ਤੇ ਇੱਧਰ ਡੈਡੀ ਵੀ ਕੰਮ ਕਰਦਾ ਹੋਇਆ ਇੱਧਰ। ਹਮ, ਕਦੋਂ ਤੋਂ ਸਟਾਰਟ ਕਰਿਆ ਕੰਮ ਇਹ ਆਪਾਂ ਬਈ? ਹੈ ਜੀ, ਕਦੋਂ ਸਟਾਰਟ ਕਰਿਆ ਸੀ ਇਹ ਕੰਮ?
ਹੂੰ ਇਹ ਹੁਣੀ ਕਰਿਆ, ਥੋੜਾ ਚਿਰ ਹੋਇਆ ਜੀ।
ਕਿੰਨਾ ਟਾਈਮ ਹੋ ਗਿਆ?
ਹੋ ਗਿਆ ਹੁਣ ਪੰਦਰਾਂ ਕੁ ਮਿੰਟ ਹੋ ਗਏ ਜੀ।
ਡੈਕੋਰੇਸ਼ਨ ਦੇ ਨਾਲ ਨਾਲ ਹੁਣ ਹਲਵਾਈ ਦਾ ਕੰਮ ਵੀ ਅਸੀਂ ਸਟਾਰਟ। ਇੱਥੇ ਰੱਖ, ਕਿਆ ਬਾਤ ਹੈ, ਸਿੱਟੇ ਪਾ
ਇਹ ਕੱਚੇ ਹਲਵਾਈ ਨੇ ਬਈ ਇਹ। ਜਿਹੜਾ ਪਾਲਾ ਜੱਟ ਨਾ ਪਿੰਡ ਬਰਨਾਲੇ ਵਾਲਾ ਹਲਵਾਈ ਤਾਂ ਮੇਨ ਉਹ ਆਈ ਸਾਡਾ, ਅਸੀਂ ਤਾਂ ਉਹਦੇ ਚੇਲੇ ਆ, ਹੈਡ ਤਾਂ ਸਾਡਾ ਉਹ ਆਈ।
ਸੱਤ ਤਾਂ ਅੱਗੇ ਨੇ।
ਉਹ ਗੱਲ ਹੋ ਗਈ ਅਖੇ ਬਾਬਾ ਜੀ ਮੱਥਾ ਟੇਕਦੇ ਆ, ਅਖੇ ਮੱਥਾ ਨਾ ਟੇਕ ਬੀਬਾ, ਸੰਤ ਤਾਂ ਜੇ ਗਾਹਾਂ ਨੇ, ਸੰਤ ਜੀ ਅੱਗੇ ਨੇ।
ਤੂੰ ਯਾਰ ਖਰਚਰਾ ਹੌਲੀ ਮਾਰਨੀ
ਕੰਮ ਮੈਂ ਬਾਹਰ ਕੱਢੂਗਾ ਹਰਾ।
ਨਹੀਂ ਨਹੀਂ ਨਹੀਂ, ਉਹ ਇਹ ਤਾਂ ਯਾਰ ਗੱਲ ਹੁਣ ਯਾਰ ਇਹ ਚੀਜ਼ਾਂ ਤਾਂ ਐ ਨਹੀਂ ਹੁੰਦੀਆਂ ਹੁੰਦੀਆਂ ਜਿਵੇਂ ਤੁਸੀਂ ਕਹਿੰਦੇ ਹੋ।
ਥੱਲੇ ਲਾ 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 ਬਾਹਰ ਕੱਢੂ ਜੇ ਕੱਢੂ।
ਇਹ ਹੌਲੀ ਹੌਲੀ ਹੁੰਦਾ ਹੁੰਦਾ ਟਕਾਈ ਨਾਲ।
ਉਹ ਕਿਹੜੀ ਹੁੰਦੀ ਉਹਨਾਂ ਦੀ ਤੂੰ ਤੇ ਹੋਰਾਂ ਦੀ
ਇਤਲੀ ਆ।
ਸਾਰਾ ਡਾਲ ਸਾਰਾ ਡੋਲ ਦਿੰਦਾ ਉਹ।
ਕਾਲਾ ਨਮਕ ਹੈ।
ਲਵੀ ਲਾਣਾ ਵੀ ਫੋਨ ਯਾਰ।
ਕਿਉਂ?
ਮੈਂ ਦੱਸ ਦੇ, ਕਹਿੰਦੇ ਬਾਈ ਟੀਮ ਤਾਂ ਕਹਿੰਦੇ ਟਰੈਕਟਰ ਬਣ ਗਿਆ, ਤੇ ਨਾਲੇ ਬਾਈ ਮੈਂ ਕਹਿੰਦੇ ਵੀ ਬਾਈ ਜਰਸੀ ਦਾ ਕਰਦੇ, ਕਹਿੰਦੇ ਹੀਲਾ।
ਚੱਲ ਲਾਉਣਾ ਫੋਨ ਓਏ।
ਲਾਈ ਫੋਨ।
ਇੱਧਰ ਕਹਿੰਦੇ ਖੋਆ ਥੱਲੇ ਲਾ ਦਿੱਤਾ ਗਿਆ।
ਹੋਰ ਪਾਪੜ ਤਾਂ ਬਣਾ।
ਮੈਂ ਤਾਂ ਫੇਰੀ ਗਿਆ, ਮੈਂ ਕਿੱਥੇ ਖੜਾ।
ਇੱਕ ਮਿੰਟ।
ਹੋਰ ਮੈਂ ਕਦੋਂ ਖੜਾਂਗਾ ਬਈ?
ਕਿਵੇਂ ਲੱਗ ਰਿਹਾ ਮੈਨੂੰ ਹੁਣ?
ਆ ਦੇਖ ਆ ਰਿਹਾ।
ਇਹ ਮੈਂ ਇਹਨਾਂ ਨੂੰ ਇਹੀ ਤਾਂ ਦੱਸੀ ਨਾ ਉਦੋਂ ਦਾ ਵੀ
ਐਂ ਬਣੂਗਾ।
ਮੈਂ ਪਾਪੜ ਬਣੀ ਹੁੰਦੇ ਆ।
ਨਾ ਮੈਂ ਫੇਰੀ ਤਾਂ ਫਿਰ ਗਿਆ ਥੱਲੇ ਤੱਕ ਫੇਰਦਾ ਰਿਹਾ ਮੈਂ।
ਇੱਧਰ ਕਿਤੇ ਹਲਵਾਈ ਜਿਹੜੇ ਖੋਆ ਥੱਲੇ ਲਾ ਦਿੱਤਾ ਹੈ, ਸਿਰਾ ਕਰਾ ਦਿੱਤਾ ਹੈ।
ਮੈਂ ਤਾਂ ਲੱਗੀ ਆ।
ਬੰਦ ਪ੍ਰਧਾਨ ਬਣਿਆ ਬੈਠਾ।
ਰੋਟੀ ਖਾ ਲੈ ਭੱਜ।
ਉਹਦੇ ਡੈਡੀ ਦਾ ਅਕਾਊਂਟ ਬਣਾਇਆ, ਪੰਦਰਾਂ ਮਿੰਟ ਬਾਅਦ ਬੰਤ ਨੂੰ ਫੋਲੋ ਕਰ ਲਿਆ ਡੈਡੀ ਨੇ।
ਬਸ ਤਾਂ ਵਧੀਆ ਚੀਜ਼ ਹੈ।
ਬੰਤ ਨੂੰ ਫੋਲੋ ਕਰ ਲਿਆ।
ਅਸੀਂ ਧਰਦਾ ਗਿਆਰਾਂ ਵਜੇ ਤੱਕ।
ਹੈ ਹੁਣ ਤਾਂ ਅਕਾਊਂਟ ਬਣਿਆ ਹੋਇਆ ਹਜ਼ਾਰ ਤੇ ਜਾ ਰਹੀ ਹੈ ਰੀਲ ਜੀ ਡੈਡੀ ਵਾਲੀ ਹੈ ਓਏ, ਹਜ਼ਾਰ ਵਿਊ ਹੀ ਹੋ ਗਏ ਨੇ, ਫੋਲੋਅਰ ਵੀਹ ਨੇ ਉਹਤੇ।
ਬਾਬਾ ਥੱਲੇ ਲਾ।
ਹੁਣ ਤਾਂ ਸੈੱਟ ਹੈ। ਆਈ ਆ ਫਿਰ ਖੋਆ ਤਾਂ ਅਸੀਂ ਤਕੜਾ ਬਣਾਈਦਾ ਜਦੋਂ ਬਣਾਈਦਾ। ਸੰਪਰਕ ਕਰ ਸਕਦੇ ਹੋ ਸਾਡੇ ਨਾਲ, ਨੰਬਰ ਬੋਲੀ ਹਣ ਓਏ।
ਹਾਂ ਖੜਦਾ।
ਹੈ ਹਣ ਓਏ, ਤੋੜ ਤਾਂ ਬਾਹਲਾ ਕੁਝ ਦਿਨ ਤੋੜਦੇ ਨੇ, ਨੰਬਰ ਬੋਲਦੇ ਹਲਵਾਈ ਦੀ।
ਤਿੰਨਾਂ ਕਹੀਆਂ ਤੋੜੀਆਂ ਨਹੀਂ, ਦੋ ਤੋੜ, ਦੋ ਕਹਾੜੇ ਤੋੜੇ ਨੇਗੇ, ਇੱਕ ਇਹਨਾਂ ਨੇ ਉਹ ਤੋੜੀ ਹੈਗੀ ਥੌੜੀ।
ਕੀ? ਥੋੜੀ ਤਿੰਨ ਚੀਜ਼ਾਂ ਤਾਂ ਉਹ ਤੋੜਦੀਆਂ ਇਹਨਾਂ ਨੇ ਤੂੰ ਪਹਿਲਾਂ।
ਹੁਣ ਤੱਕ ਨਵੇਂ ਸਾਲ ਦੇ ਵਿੱਚ ਤੋੜ ਦਿੱਤੀਆਂ ਨੇਗੀਆਂ, ਅੱਗੇ ਨੁਕਸਾਨ ਪਤਾ ਨਹੀਂ ਕਿੰਨੇ ਕੁ ਲਿਖੇ ਨੇਗੇ।
ਉਹ ਇੱਕ ਗੱਲ ਆ ਹਨਾ ਓਏ, ਨਵੇਂ ਸਾਲ ਤੇ ਆਪਾਂ ਉੱਥੇ ਉਹ ਕਰਿਆ ਸੀਗਾ, ਕੜਾਹੀ ਤੇ ਸੀਗੇ, ਉਹ ਆ ਕੇ ਉਦੋਂ ਦੇ ਕੜਾਹੀ ਤੇ ਫਿਰਦੇ ਹਨਾ ਆਪਾਂ।
ਆ ਦੇਖੋ।
ਗੱਲ ਪੱਕੀ ਐ, ਚੈੱਕ ਕਰ ਸਕਦਾ ਤੂੰ।
ਥੱਲੇ ਦਾ ਪਹਿਲਾਂ ਪਾਪੜ ਬਣ ਗਏ, ਉਹ ਵਗ ਗਿਆ ਥੱਲੇ ਲੱਗਦਾ ਵੀ ਵਗ ਗਿਆ ਦੇਖੀ।
ਹੁਣ ਆਇਆ ਹੈ ਮਿਸਤਰੀ, ਅਸਲੀ ਮਿਸਤਰੀ ਆਇਆ ਹੈ।
ਹੁਣ ਮਿਸਤਰੀ ਨਹੀਂ ਤਰੂ।
ਘੱਟ ਹੀ ਰੱਖ ਬਾਈ ਕਿਤੇ।
ਪਹਿਲਾਂ ਤਾਂ ਕੱਚੇ ਮਿਸਤਰੀ ਸੀਗੇ। ਨੰਬਰ ਬੋਲਦੇ ਸਾਨੂੰ ਆਪਣਾ ਨਵਾਂ।
ਜਾ ਕੇ।
ਯਾਦ ਨਹੀਂ, ਨਵਾਂ ਹੀ ਲਿਆ ਕੰਮ ਸਟਾਰਟ ਆਪਾਂ, ਇਹ ਨਵਾਂ ਹੀ ਸਟਾਰਟ ਕਰਿਆ ਹੈਗਾ।
ਉਹਨੇ ਜਾਸਨ ਨੇ ਤਾਂ ਉਹਦਾ ਹੌਲੀ ਹੌਲੀ ਮਾਰੀ ਗਿਆ।
ਜਸ਼ਨ ਨੇ ਲਾਏ।
ਜਸ਼ਨ ਨੇ ਲਾਇਆ ਏ।
ਥੱਲੇ ਤਾਂ ਜਸ਼ਨ ਨੇ ਲਾਏ ਤੇ ਪਿਓ ਨੇ ਪੱਟ ਤਾ।
ਉਹਨੇ ਥੱਲੇ ਲਾਇਆ, ਉਹਨੇ ਫੋਕਸ ਕਰ ਦਿੱਤਾ ਹੈ, ਉਹ ਤੇ ਥੱਲੇ ਲਾਇਆ ਉਹ ਮੁੰਡੇ ਨੇ।
ਐ ਫੇਰ ਗਿਆ, ਕਹਿੰਦਾ ਮੈਂ ਫੇਰੂੰਗਾ ਤਾਂ।
ਜਿੰਨਾ ਤੂੰ ਬਦਨਾਮ ਕਰੇ ਐਨੇ ਵੀ ਮਾੜੇ ਨੇ।
ਹੁਣ ਫਿਰ ਚਾਚੇ ਨੂੰ ਜਦੋਂ ਹਿਸਾਬ ਆ ਗਿਆ, ਹੁਣ ਹਿਸਾਬ ਆ ਨਾ, ਇੱਧਰ ਮਿਸਤਰੀ, ਅਸਲੀ ਮਿਸਤਰੀ ਪਹੁੰਚਿਆ ਹੋਇਆ।
ਇਧਰਲੀ ਸਾਈਡ ਆ ਜਾਣਾ।
ਲਓ ਜੀ, ਇੱਧਰਲੀ ਸਾਈਡ ਜਾਂਦੇ ਆ ਅਸੀਂ, ਦਿਖਾਵਾਂਗੇ ਥੋੜੇ ਟਾਈਮ ਨੂੰ, ਜਦੋਂ ਖੋਆ ਥੋੜਾ ਥੋੜਾ ਰੈਡੀ ਹੋਣ ਲੱਗਿਆ ਫਿਰ ਦਿਖਾਵਾਂਗੇ।
ਗਗਨ ਇੱਥੇ ਬੰਨਿਆ ਬਣਾ।
ਲਓ ਜੀ ਗੱਜ ਉਹ ਉਹ ਕੰਮ ਹੀ ਨਹੀਂ ਕਰਨਾ ਮੈਂ ਤੈਨੂੰ ਕੋਈ।
ਤੈਨੂੰ ਮੈਨੂੰ ਨਹੀਂ ਕਰਨਾ ਨਾ ਪਾ, ਤੂੰ ਹੱਥ ਤੇ ਮੋਬਾਈਲ।
ਤੈਨੂੰ ਕੰਮ ਕਰਨਾ, ਤੈਨੂੰ ਕੰਮ ਕਰਨਾ ਉਹਦਾ ਕੋਈ ਭਲਾ।
ਲਿਆ ਹੁਣ ਇਹਨੂੰ।
ਥੱਲੇ ਡਿੱਗੀ ਇਹਨੇ ਸਾਰਾ ਕੁਝ। ਤਿੰਨ ਚਾਰ ਛੱਲਦੇ ਫੇਰ ਇਕੱਠੀਆਂ ਕਰੂੰਗਾ।
ਕਿਨੇ
ਆਵੇ ਕਰ ਪਰਾਂਤ।
ਇੱਥੇ ਚੱਲੂਗਾ ਮੈਂ,
ਪਰਾਂਤ ਤਾਂ ਉਰਾਂ ਕਰ ਲੈ।
ਇੱਥੇ ਤੇਰੀ ਚੱਲ ਮੇਰੇ ਤੋਂ।
ਪਰਾਂਤ ਜੀ ਧਰ ਲੈ ਕੱਦੂ ਕਸ।
ਕੱਦੂ ਕਾਸ਼ ਕਰਦੀ, ਕੱਦੂ ਕਾਸ਼। ਲਓ ਜੀ, ਕੱਦੂ ਕਾਸ਼ ਕਰ ਦਿੱਤਾ, ਕੱਦੂ ਕਾਸ਼। ਜੋਰੋ ਸ਼ੋਰਾਂ ਤੇ ਕੰਮ ਕੱਦੂ ਕਾਸ਼ ਦਾ ਚੱਲਿਆ ਹੋਇਆ। ਕਿੰਨਾ ਟਾਈਮ ਲੱਗੂ ਹੋਰ? ਕਿਉਂ ਗੋਗੂ, ਓਕੇ ਆ? ਟਾਈਮ ਲੱਗੂ ਹੋਇਆ ਖੋਆ ਨਿਕਲਣ ਤੇ।
ਉੱਥੇ ਖੇਤਾਂ ਮਾਰੇ।
ਗਾਜਰ ਗੁਜਰ ਖਾ ਲਈ ਇਹਨੇ, ਭੁੱਖ ਲੱਗ ਰਹੀ ਸੀ। ਹੂੰ
ਤੇ ਚਾਚੇ ਨੂੰ ਚਾਹ ਕਰਨਾ ਉਹ ਕੰਮ ਕਰਨੇ ਵਿੱਚ।
ਮੈਂ ਵੀ ਪੀਊਂਗਾ,
ਆਹ ਗੈਸ ਤੇ ਉੱਧਰਲਾ ਸਿਲੰਡਰ ਚਲਾ ਦੇ।
ਮੈਂ ਵੀ ਪੀਊ, ਇਹਦੇ ਬਣਾ ਲੈਂਦੇ ਆ।
ਹੂੰ, ਖੜ ਜਾ, ਕਹੀਂ ਨਾ ਚਲਾਈ। ਹਾਂ, ਆਹ ਇਸੇ ਦੀ ਕਹਿਣੀ ਆ।
ਹੂੰ
ਹਾਂ, ਮੈਂ ਲਿਆਉਣੀ ਆ ਪਾਣੀ ਪਾ ਕੇ।
ਮੈਂ ਵੀ ਪੀਊਂਗਾ।
ਮੈਨੂੰ ਫਿਰ ਚਲਾਉਣਾ ਨਹੀਂ ਆਉਂਦਾ, ਚਲਾ ਤਾਂ ਸਹੀ, ਨਹੀਂ ਤਾਂ ਲਾਉਂਗਾ ਸਾਰੀ।
ਚਲਾ ਦਾਂ ਮੈਂ,
ਖੜ ਜਾ, ਮੈਂ ਪਾਣੀ ਪਾ ਲਾਂ।
ਚੱਲ ਪਿਆ।
ਇਹ ਤਾਂ ਚੱਲ ਪੂਗਾ, ਪਾਣੀ ਤਾਂ ਪਾ ਲਾਂ। ਲੈ ਸਬਜ਼ੀ ਕਰ ਲਿਆ।
ਹੂੰ
ਹੂੰ,
ਕੁਝ ਚਾਹ ਕਰ ਦਿੰਦੇ ਆਪਾਂ ਚਾਹ। ਦੁੱਧ ਪਾਇਆ ਪਿਆ, ਰੈਡੀ ਕਰਿਆ ਪਿਆ ਕੰਮ। ਚਾਹ ਉਬਲ ਜੂ, ਜਦੋਂ ਫਿਰ ਪਾਉਣੇ ਪਾਣੀ।
ਹੈ।
ਦੁੱਧ ਪਹਿਲਾਂ ਹੀ ਪਾਤਾ?
ਦੁੱਧ ਨਹੀਂ, ਇਹ ਦੁੱਧ ਵਾਲਾ ਪਾਣੀ ਸੀ।
ਅੱਛਾ, ਪਾਣੀ ਹੈ ਦੁੱਧ ਵਾਲਾ,
ਹਾਂ, ਇਹਦੇ ਚ ਭਾਂਡੇ ਨੂੰ ਧੋ ਕੇ ਉਹਦੇ ਤਾਂ ਪਾਣੀ ਨਹੀਂ।
ਠੀਕ ਹੈ।
ਹਾਂ, ਬਸ ਪਾ ਲੈਣਾ
ਇਹ ਜੇ ਹੋਰ ਤੇਜ਼ ਕਰਨਾ ਤੁਸੀਂ
ਹੈ।
ਚੇਂਜ ਕਰੋ, ਇਸ ਤੇ ਜਾਓ। ਇਹ ਹੋਰ ਥੋੜਾ ਜਿਹਾ ਤੇਜ਼ ਕਰੂਗਾ।
ਮੈਂ ਤਾਂ ਦਾ ਛੱਡ ਲਾ, ਮੈਂ ਤੈਨੂੰ ਸਮਾਨ ਪਾ ਕੇ ਤੇ ਧਰ ਦੂੰ।
ਜਿਸ ਤੋਂ ਜ਼ਿਆਦਾ ਤੇਜ਼ ਕਰਨਾ ਫਿਰ ਇਸ ਤੇ ਆ ਜਾਓ।
ਉਹ ਕਰ ਲਈ।
ਮੈਂ ਤੁਹਾਨੂੰ ਪਾ ਕੇ ਰੱਖ ਦੂੰ।
ਇੱਥੇ ਹੀ ਫਰਕ ਪੈਂਦਾ ਪੂਰਾ, ਪਰ ਮੈਂ ਕਹੂੰਗਾ ਵੀ ਇੱਥੇ ਹੀ ਚਲਾਇਆ ਕਰੋ ਜਿੱਥੇ ਆਪਣਾ ਚੱਲਦਾ ਹੈ।
ਮੈਂ ਲਾ ਕੇ ਵਾਲ ਭਾਵੇਂ ਨਿੱਘਾ ਹੋ ਜਾਂਦਾ, ਪਾਣੀ ਸਮਾਨ ਸੀ।
ਹੂੰ, ਲੈ ਆਪਣਾ ਧਰ ਦੇ, ਸਾਰਾ ਕੁਛ ਧਰ ਦਿਆ।
ਇਹ 'ਚ ਪਤਾ ਖੰਡ ਗੁੜ ਲੱਗ ਵਧੀਆ ਚੱਕ ਲੈਣੀ। ਗੁੜ ਨਹੀਂ ਪਾਉਂਦੇ, ਗੁੜ ਚ ਕੱਲੀ ਖੰਡ ਪਾ ਦੇਣੀ।
ਗੁੜ ਨਹੀਂ, ਖੰਡ ਪਾਵਾਂਗੇ। ਹੂੰ
ਗੁੜ ਦਾ ਪਾਈਆ ਤਾਂ ਉਹੀ ਹੈ। ਇੰਨਾ ਕੁ ਬਹੁਤ ਹੈ, ਇੰਨਾ ਕੁ
ਹੂੰ ਪਾ ਦੇ,
ਇੰਨਾ ਕੁ ਤਾਂ ਪਈ ਜਾਊਗਾ। ਖੰਡ ਖੜ ਜਾ, ਫਿਰ ਪਾਵਾਂਗੇ, ਚਾਹ ਵੀ ਪਾਵਾਂਗੇ।
ਹੋਰ ਪਾ ਦੇ ਖੰਡ।
ਘੱਟ ਆ
ਹੂੰ
ਬਾਹਰ ਨਾ ਗੜਾ ਨਾ ਹੋ ਜੇ, ਐਂ ਤਾਂ ਦੁੱਧ ਵੀ ਹੋਊਗਾ।
ਮਿੱਠਾ ਤਾਂ ਵਧੀਆ ਹੋਵੇ।
ਆਹੀ ਪਾਵਾਂਗੇ ਵਿੱਚ, ਕਿੰਨੀ ਬਰੀਕ ਤਾਂ ਹੈਗੀ ਆ, ਕਿਉਂ ਲਿਆ ਪੈਸੇ ਲਾਵਾਂਗੇ ਖੰਡ ਖੰਡ ਤੇ ਖੋਏ ਚ।
ਕੀ ਚ ਪਾਉਣੀ ਆ?
ਇਹ ਕਿਹੜਾ ਮੋਟੀ ਆ ਖੰਡ?
ਠੀਕ ਆ, ਬਰੀਕ ਆ।
ਬਰੀਕ, ਹਾਂ ਬਰੀਕ ਆ ਬਹੁਤ, ਉਹੀ ਖੰਡ ਪਾਉਂਦਾ। ਲਿਆਵਾਂਗੇ ਆਪਾਂ ਜਮਾ ਕੇ ਨਹੀਂ ਤੇ ਫਿਰ ਤੈਨੂੰ ਪਤਾ ਹੀ ਆ ਕਿੰਨਾ ਉਹ ਹੋ ਜੂਗਾ, ਪੈਸੇ ਤਾਂ ਲੱਗਣਗੇ। ਜੇ ਐਂ ਕੀ ਪਤਾ ਲੱਗੂਗਾ, ਤੂੰ ਚੱਜ ਨਾਲ ਚਾਹ ਹੀ ਪਾ, ਉਹ ਪਾ ਸਮਾਨ ਜਾ ਬਹੁਤ ਅੱਛਾ।
ਹਾਂ,
ਐਂ ਜੀ ਕਰਕੇ ਪਾਇਆ ਕਰਦੇ ਨੇ, ਦੇਖੀ ਐਂ ਪਾਇਆ ਕਰਦੇ ਨੇ।
ਵਾਹ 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 ਵਾਹ, ਪਾ ਦੇ ਫਿਰ, ਇਹ ਵੀ ਪਾ ਦੇ ਥੋੜਾ ਜਿਹਾ ਹੋਰ।
ਲੈ ਜ਼ਿਆਦੇ ਨਾ ਹੋ ਜੇ, ਲਾਲ ਹੋ ਜੂ ਫਿਰ, ਲਾਲ ਲਾਲ ਹੋ ਜੂ ਫਿਰ।
ਕੋਈ ਨਹੀਂ, ਫਿਰ ਕੈੜੀ ਚੱਲਣ ਦੇ ਕੰਮ ਪੂਰਾ।
ਹਲੇ ਜਦੋਂ ਐਨ ਪਾਣੀ ਤੱਤਾ ਹੋ ਗਿਆ ਨਾ, ਉਦੋਂ ਪਾਈ।
ਹਜੇ ਨਹੀਂ ਪਾਉਂਦਾ ਹੈਗਾ।
ਇਹ ਕੁੜੀ ਪਰਸੋਂ ਨੂੰ ਨਾਲ ਲਿਆਉਗੇ ਇੱਥੇ ਕੁੜੀ ਦਿਖਾਉਣ ਵਾਸਤੇ।
ਲਓ ਜੀ, ਖੋਆ ਰੈਡੀ ਕਰਤਾ ਇੱਧਰ ਚਾਚੇ ਨੇ ਸਾਡੇ ਨੇ, ਮਸੀਂ ਕਰਿਆ।
ਮਸਾਂ ਪਤਾ
ਮਸਾਂ ਕਿਉਂ ਕਰਿਆ ਗਾ?
ਕੱਚੇ ਹਲਵਾਈ ਆ ਦੋ ਤਾਂ,
ਸ਼ੌਂਕ ਨਾਲ ਰੋਆ ਬਣਾਇਆ।
ਆਹ ਦੋ ਤਾਂ ਆਹ ਦੋ ਤਾਂ ਕੱਚੇ ਹਲਵਾਈ ਸੀਗੇ। ਕਾਸ਼
ਹੱਥ ਮਚਾ ਲਏ ਗੱਦੇ ਹਲਵਾਈਆਂ ਨੇ ਤਾਂ।
ਜਿਹਦਾ ਹੱਥ ਮੱਚ ਗਿਆ
ਉਹਦਾ ਉਹਦਾ ਕੱਚੇ ਹੀ ਕਰਤਾ ਉਹ ਹਲਵਾਈ ਤਾਂ।
ਲੈ, ਇੰਨੀਆਂ ਕੁ ਪਟਾ ਗਿਆ।
ਜਾਂ ਤੇਰੇ ਚਾਚੂ ਛੱਡ ਕੇ ਆ ਪੁੱਤ।
ਛੱਡ ਪਿਆ ਹੋਏ ਮੇਰਾ ਕੁੜਾ
ਮਚਾਰ ਕੇ ਕੜਾਹੀ ਦਿਖਾਈ ਜਾਂਦਾ ਅੱਜ ਲੋਕਾਂ ਨੇ ਵੀ ਕੜਾਹੀ ਮਚਾਈ ਪਈ ਉਹਨਾਂ ਨੇ।
ਮੱਚ ਗਈ ਫਿਰ, ਮੱਚ ਗਈ।
ਕੜਾਹੀ ਤੱਕ ਪੂਰੇ ਤੇ ਐਡੀ ਹੈ, ਥੱਲਾ ਲੱਗਿਆ ਹੋਇਆ ਉਹਦੇ ਨਾ ਤਾਂ ਦੇਖੋ ਖੋਆ ਬੱਚੇ ਬਣੇ।
ਉਹ ਥੱਲੇ ਵਾਲੀ ਕੜਾਹੀ ਲਵੇ ਬਈ, ਜਿੱਦੇ ਲੈ ਕੇ ਅਸੀਂ ਤਾਂ ਉਹੀ ਲਵਾਂਗੇ।
ਹਾਂ,
ਲਓ ਜੀ,
ਵੱਡੀ ਵੀ ਨਾ ਲਵੇ, ਐਡੀ ਕੜਾਹੀ ਨਾ ਲਵੇ, ਐਡੀ ਭਾਈ ਛੋਟੀ ਲੈ।
ਨਾ ਵੀ ਤੈਨੂੰ ਸਾਰਾ ਕੁਝ ਆਉਂਦਾ ਵਾ, ਕਿੰਨੇ ਸੋਹਣੀ ਪਿੰਨੀ ਵੱਟੀ ਹੈਗੀ।
ਵੱਟਦੇ ਹੁਣ ਅਸੀਂ ਤੇ ਚਾਚੇ ਨੂੰ ਛੱਡ ਕੇ ਆਈ ਤੇ ਚਾਚੇ ਨੂੰ ਛੱਡ ਕੇ।
ਉੱਥੇ ਰਸਗੁੱਲੇ ਗੁਲਾਬ ਜਾਮਣਾ ਪੱਟੀਆਂ ਸੀ ਉਹ ਆ ਕੇ ਅਗਰੀ ਦੇ ਗੁਲਾਬ ਜਾਮਣਾ ਪੱਟ ਕੇ ਧਰਤੀਆਂ ਸੀ।
ਹਾਂ,
ਅਗਰੀ ਨੇ ਕਿੱਥੋਂ ਸਿੱਖ ਗਿਆ? ਅਗਰੀ ਨੇ ਆਪਣੇ ਕੋਈ ਨਹੀਂ ਕਹਿੰਦਾ ਅਗਰੀ।
ਆ ਚਾਚਾ, ਚੱਲੀਏ ਫਿਰ।
ਚੱਲ ਲਿਆ ਮੋਟਰਸਾਈਕਲ।
ਹਾਂ, ਮਾੜਾ ਜਿਹਾ ਖਾ ਕੇ ਦੇਖੀ ਗਾਜਰ ਪਾਕ।
ਚਾਹ ਨਿੱਜੀ ਕਰਕੇ ਪੀਵਾਂਗੇ।
ਫੜ ਲਾ ਪੂਰੇ।
ਛੱਡ ਦੇ, ਛੱਡ ਦੇ, ਛੱਡ ਦੇ, ਫੜ ਲਈ ਮੈਂ। ਦੇਖੋ, ਗਾਜਰ ਪਾਕ ਵੀ ਰੈਡੀ ਆ, ਫਿਰ ਪਿੰਨੀਆਂ ਵੀ ਰੈਡੀ ਆ। ਪਿੰਨੀਆਂ ਤਾਂ ਘੈਂਟ ਬਣੀਆਂ ਨੇ। ਗਾਜਰ ਪਾਕ ਦੇਖਦੇ ਹਾਂ ਕੇ। ਠੀਕ ਹੈ, ਹੂੰ, ਖਾ ਕੇ ਦੇਖੀ।
ਫਿਰ ਜੂਠੇ ਹੱਥ ਹੋ ਜਾਣਗੇ ਮੇਰੇ।
ਤੇਰੇ ਕਾਹਦੇ ਨਾਲ ਜੁੱਠੇ ਹੋਣ? ਵੱਡਾ ਪੀਸ ਕਰਤਾ ਬਰਫੀ ਦਾ ਇੱਕ ਤੂੰ ਆ, ਇੱਥੋਂ ਵੱਡਾ ਕਰਤਾ, ਉਹ ਵੱਡਾ ਕਰਤਾ, ਬੜੇ ਚੌੜੇ ਕਰਤੇ ਪੀਸ।
ਫਿਰ ਕੀ ਹੁੰਦਾ?
ਮਿੱਠਾ ਘੱਟ ਨਹੀਂ ਲੱਗਦਾ ਗਾਜਰ ਪਾਕ ਚ?
ਗਾਜਰ ਪਾਕ ਚ ਤਾਂ ਇੰਨਾ ਕੀ ਹੁੰਦਾ ਗਾ, ਇੰਨਾ ਕੀ ਹੁੰਦਾ।
ਹੂੰ। ਖੋਆ ਤੇ ਗਾਜਰ ਪਾਕ ਰੈਡੀ ਹੋ ਗਿਆ ਆਪਣਾ। ਹੁਣ ਟੂਰਨਾਮੈਂਟ ਲੰਘ ਜਾਣ ਦੋ ਕਿਨਾ, ਦੋ ਦਿਨ ਰਹਿ ਗਏ, ਵੇਟ ਕਟਾਈ ਜਾਂਦੇ ਸੀ, ਫਿਰ ਚੱਕ ਦਿਆ ਕਰਾਂਗੇ ਫੱਟੇ ਸਾਰੇ ਗਾਜਰ ਪਾਕ ਪਿੰਨੀਆਂ ਦੇ।